ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla
Chardikla Panjab. ਸਾਨੂੰ ਇੱਕ ਵੀਰੇ ਨੇ ਵੀਡੀਓ ਭੇਜੀ ਆ ਔਰ ਉਹਨਾਂ ਨੇ ਕਿਹਾ ਕਿ ਭੈਣੇ, ਵੀਡੀਓ ਤੁਸੀਂ ਜ਼ਰੂਰ ਵੇਖੋ ਕਿ ਇਹ ਦੀਵਾਨ ਟੋਡਰ ਮੱਲ ਯਾਦ ਹੈ ਜਿਹਨਾਂ ਦੇ ਮਤਲਬ ਮੋਹਰਾਂ ਦੇ ਕੇ ਜਗ੍ਹਾ ਖਰੀਦੀ ਸੀ ਸੰਸਕਾਰ ਵਾਸਤੇ ਅਹ ਮਾਤਾ ਗੁਜਰੀ ਨਿੱਕੇ ਸਾਹਿਬਜ਼ਾਦਿਆਂ ਦੀ, ਤੇ ਉਹਨਾਂ ਦੇ ਫੈਮ ਮਤਲਬ ਉਹਨਾਂ ਦੇ ਕਹਿ ਰਹੇ ਕਿ ਅਸੀਂ ਐਂਸੈਸਟਰ ਉਹਨਾਂ ਦੇ ਆ ਜਾਂ ਉਹਨਾਂ ਦੇ ਅਮ, ਮਤਲਬ ਨਸਲ ਚੋਂ ਆ, ਫੈਮਿਲੀ ਚੋਂ ਹਾਂ, ਤੇ ਆਪਾਂ ਇਹ ਵੀਡੀਓ ਵੇਖਦੇ ਹਾਂ ਪਹਿਲੇ, ਜ਼ਿਆਦਾ ਕੁਝ ਆਈਡੀਆ ਨਹੀਂ ਹੈਗਾ ਇਹਦਾ, ਫਿਰ ਦੇਖਦੇ ਹਾਂ ਤੇ ਇਹਦੇ ਬਾਰੇ ਚ ਕੁਝ ਗੱਲਬਾਤ ਕਰਦੇ ਹਾਂ।
ਜਿਨ੍ਹਾਂ ਨੇ ਜਗ੍ਹਾ ਹਾਂ। ਗੁਜਰੀ ਦਾ ਤੇ ਨਿੱਕੇ ਸਾਹਿਬਜ਼ਾਦਿਆਂ ਦਾ। Family ਤੋਂ relate ਕਰਦੇ ਉਹਨਾਂ ਦੀ ਨਸਲ ਤੋਂ। ਹਾਂ।
ਦੋ ਮਿੰਟ ਹੀ ਲਾਣੇ ਆ ਜੀ, ਬਹੁਤਾ ਟਾਈਮ ਨਹੀਂ। ਗਿਣਤੀ ਦੇ ਪੰਜ ਮਿੰਟ ਦੇ ਦਿਓ। ਸੰਖਿਆ ਮਨ ਚ ਸ਼ੰਕਿਆ ਦੂਰ ਕਰਨੀ ਹੈ ਮਨ ਦੀ। ਮਰਜ਼ੀ ਹੈ ਤੁਹਾਡੀ, ਦੋ ਮਿੰਟ ਦੇ ਦਿਓ।
ਮਨ ਦੀ।
ਕਹਿੰਦੇ ਉਹ ਕਹਿੰਦੇ ਆ ਕਿ ਮੈਨੂੰ ਸੁਪਨੇ 'ਚ ਆ ਕੇ ਗੁਰੂ ਗੋਬਿੰਦ ਸਿੰਘ ਜੀ ਕਹਿ ਕੇ ਗਏ ਆ ਕਿ ਭਾਈ ਤੁਸੀਂ ਫਰੂਟ ਦਾ ਅਹ, ਲੰਗਰ ਲਾਉਣਾ ਹੈ, ਲੋਕਾਂ ਨੂੰ ਚਾਟ ਖਵਾਉਣੀ ਹੈ। ਹਾਲਾਂਕਿ ਸਿੱਖ ਧਰਮ ਦੇ ਵਿੱਚ ਪਖੰਡ ਦੀ ਕੋਈ ਸਥਾਨ ਥਾਂ ਨਹੀਂ ਹੈ। ਸਾਡੇ ਮਨ 'ਚ ਕੁਝ ਸ਼ੰਕਿਆ ਸੀ, ਅਸੀਂ ਇਹਨਾਂ ਤੋਂ ਦੋ ਚਾਰ ਸਵਾਲ ਜਵਾਬ ਇਹ ਕਰਨੇ ਸੀ, ਕਿਉਂਕਿ ਸਾਡੀ ਸਿੱਖ ਕੌਮ ਨੂੰ ਹਰ ਵਾਰੀ ਕੋਈ ਨਾ ਕੋਈ ਡੀਪ ਸਟੇਟ ਦਾ ਬੰਦਾ ਆ ਕੇ ਬਰਗਲਾ ਲੈਂਦਾ ਹੈ ਔਰ ਸਾਡੇ ਲੋਕ ਇੱਥੇ ਮੱਥਾ ਟੇਕਣ ਦੇ ਲਈ ਐਵੇਂ ਤਰਸ ਰਹੇ ਆ ਜਿਵੇਂ ਅੰਦਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇ। ਅਸੀਂ ਪਿੰਡ ਕਾਕੜਾ ਸੀ, ਉੱਥੋਂ ਦੀ ਰਿਕਾਰਡ ਕਢਵਾ ਕੇ ਲੈ ਕੇ ਆਏ ਆ।
ਮੈਂ ਕਹਿਣਾ ਮੈਨੂੰ ਦਰਸ਼ਨ ਹੋਏ।
ਉੱਥੋਂ ਇਸ ਇਨਸਾਨ ਦਾ ਕੋਈ ਵੇਰਵਾ ਹੀ ਨਹੀਂ ਹੈ। ਗਿਆਰ੍ਹਵੀਂ ਪੀੜ੍ਹੀ ਤੱਕ ਦਾ ਸਾਡੀ ਅਸੀਂ ਰਿਕਾਰਡ ਲੈ ਕੇ ਆਏ ਆ ਔਰ ਇਸ ਬੰਦੇ ਨਾਲ ਅਸੀਂ ਵਿਚਾਰ ਚਰਚਾ ਕਰਨੀ ਸੀ। ਅਸੀਂ ਪੰਜ ਸਵਾਲ ਰੱਖਣੇ ਸੀ ਕਿ ਸਾਡੇ ਸਵਾਲਾਂ ਦਾ ਜਵਾਬ ਦਿਓ, ਪਰ ਉਹ ਇਨਸਾਨ ਜਵਾਬ ਦੇਣ ਤੋਂ ਭੱਜ ਗਿਆ।
ਇਹ ਵੀ ਗਲਤ ਹੈ ਵੀ ਤੁਸੀਂ ਰੋਡ ਤੇ ਖੜ ਕੇ ਤੁਸੀਂ ਇਤਿਹਾਸ ਪੜ੍ਹਨ ਲੱਗ ਜਾਓ, ਨਾ ਤਾਂ ਤੁਹਾਨੂੰ ਪਤਾ ਉਹਦੇ ਬਾਰੇ, ਪਹਿਲਾਂ ਤੁਸੀਂ ਉਹਦੇ ਤਹਿਕੀਕਾਤ ਕਰੋ।
ਕਰਕੇ ਅਸੀਂ ਸਰਕਾਰ ਲੈ ਕੇ ਆਏ ਚਾਰ ਸਵਾਲ।
ਇਹਨਾਂ ਨੂੰ ਕੀ ਪਤਾ ਇਹ ਵਪਾਰੀ ਬੰਦੇ ਆ।
ਨਹੀਂ, ਨਹੀਂ, ਉਹ ਭੱਜ ਗਏ, ਉਹ ਭੱਜ ਗਏ।
ਮੈਂ ਮੈਂ ਇਤਿਹਾਸ ਦਾ ਬਹੁਤ ਪੰਜਾਬੀ ਹਾਂ।
ਤੁਹਾਨੂੰ ਤਾਂ ਪੁੱਛਿਆ ਹੀ ਨਹੀਂ।
ਤੁਸੀਂ ਆਪਣੇ ਪਹਿਲਾਂ ਆਪਣੇ ਆਪ ਉਹਦੇ ਉਹਨੂੰ ਡੂੰਘਾਈ ਜਾਓ, ਤਹਿਕੀਕਾਤ ਕਰੋ, ਤਾਂ ਫਿਰ ਜਾ ਕੇ ਕੁਐਸਚਨ
ਅਸੀਂ ਸਵਾਲ ਲੈ ਕੇ ਆਏ ਆ, ਉਹ ਸਾਡੇ ਸਵਾਲਾਂ ਦਾ ਜਵਾਬ
ਕੰਟਰੋਵਰਸੀ ਨਾ ਕਰੋ ਤੁਸੀਂ ਇੱਥੇ।
ਵੀਡੀਓ ਵਾਇਰਲ ਕਰਵਾਈਆਂ ਜਾਂਦੀਆਂ ਨੇ ਹਰ ਸਾਲ ਕਿ ਦੀਵਾਨ ਟੋਡਰਮੱਲ ਦੇ ਪਰਿਵਾਰ ਤੋਂ ਕੋਈ ਆ ਕੇ ਇੱਥੇ ਲੰਗਰ ਲਾ ਰਿਹਾ ਹੈ। ਦੀਵਾਨ ਟੋਡਰਮੱਲ ਦਾ ਕੋਈ ਪਰਿਵਾਰ ਬਾਕੀ ਨਹੀਂ ਬਚਿਆ। ਇਤਿਹਾਸ ਪੜ੍ਹੋ, ਇਤਿਹਾਸ ਦੇ ਵਿੱਚ ਪੜ੍ਹ ਕੇ ਤੁਹਾਨੂੰ ਪਤਾ ਲੱਗੇਗਾ ਦੀਵਾਨ ਟੋਡਰਮੱਲ ਦਾ ਪਰਿਵਾਰ ਕੋਈ ਬਚਿਆ ਹੈ ਜਾਂ ਨਹੀਂ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਮਤਲਬ ਪਖੰਡ ਰਚ ਕੇ ਨਾ, ਜਿੱਦਾਂ ਕਿ ਅਹ, ਬਹੁਤ ਜ਼ਿਆਦਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ ਉਹਨਾਂ ਨੂੰ ਲਿਜਾ ਕੇ।
ਲੈ ਕੇ ਨਾ ਫੌਰਨ ਨਹੀਂ।
ਅਸੀਂ ਕਿਉਂ ਡੇਰਾਬਾਦ ਨੂੰ ਜਾਂ ਏਦਾਂ ਦੇ ਲੋਕਾਂ ਨੂੰ ਬੜਾਵਾ ਦੇ ਰਹੇ ਹਾਂ ਜਿਹੜੇ ਖੁਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਾਂ ਦੀਵਾਨ ਟੋਡਰਮੱਲ ਜੀ ਦੀ ਕੀਤੀ ਅਰਦਾਸ ਤੋਂ ਉਲਟ ਚੱਲ ਰਹੇ ਨੇ?
ਅਸੀਂ ਗੁੰਮਰਾਹ ਕਰਦੇ ਹਾਂ ਸਾਰੇ ਕੰਮਾਂ ਨੂੰ। ਹੁਣ ਪਹਿਲਾਂ ਪਿੱਛੇ ਬੀਬੀ ਦਲੇਰ ਕੌਰ ਦਾ ਕਿੱਸਾ ਆਪਨੇ ਦੇਖਿਆ ਹੀ ਹੈ।
ਬਿਲਕੁਲ ਬਿਲਕੁਲ।
ਦੇਖਿਆ ਨਾ, ਦਮਦਮੀ ਟਕਸਾਲ ਹੈ ਜੋ ਦਸਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਚਲਾਈ, ਪਹਿਲੇ ਮੁਖੀ ਬਾਬਾ ਦੀਪ ਸਿੰਘ ਹੋਏ, ਕੋਈ ਦੋ ਰਾਏ ਨਹੀਂ ਹੈ। ਜਿਹੜਾ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਨੇ ਵਰਤਿਆ, ਉਸ ਟਾਈਮ ਲਿਖਾਇਆ, ਉਹ ਭਾਈ ਹਰ ਸਿੰਘ ਨੇ ਲਿਖਾਇਆ। ਕੁਝ ਜੋ ਉਹ ਹੈ ਪੰਥ ਹੈ ਅ, ਗ੍ਰੰਥ ਹੈ, ਉਹਦੇ ਵਿੱਚ ਸਾਰੇ ਵਰਣਨ ਕੀਤਾ ਹੋਇਆ।
ਜੀ,
ਭਾਈ ਜੀਵਨ ਸਿੰਘ ਨੂੰ ਕਲਗੀ ਤੋੜਾ ਦਿੱਤਾ ਤੇ ਦੂਜੇ ਮੇਰੇ ਵਰਗੇ ਉੱਠ ਕੇ ਕਹਿ ਦਿੰਦੇ ਵੀ ਹਾਂ ਜੀ, ਭਾਈ ਜੀਵਨ ਸਿੰਘ ਨੂੰ, ਜੀਵਨ ਸਿੰਘ ਵੀ ਬਹੁਤ ਸਤਿਕਾਰਯੋਗ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਪਰ ਇਹ ਵਖਰੇਵਾਂ ਪਾਉਣਾ ਪੰਥ ਤਾਂ ਹੀ ਤਾਂ ਦੋ ਚਿੱਤੀ ਹੋ ਗਏ।
ਇੱਕ ਬੰਦਾ ਕਹਿੰਦਾ ਮੈਂ ਦੀਵਾਨ ਟੋਡਰਮੱਲ ਦਾ ਵੰਸ਼ਜ ਹਾਂ। ਅਸੀਂ ਉਹਦਾ ਇਤਿਹਾਸ ਕਢਵਾਇਆ ਤੇ ਉਹਨਾਂ ਦੇ ਨਾਲ ਵਾਰਤਾਲਾਪ ਕਰਨੀ ਸੀ, ਗੱਲ ਬਾਤ ਪੁੱਛਣੀ ਸੀ ਕਿ ਤੁਸੀਂ ਏਦਾਂ ਕਿਉਂ ਕਰ ਰਹੇ ਹੋ, ਮੱਥਾ ਟਿਕਾ ਕਿਉਂ ਕਰ ਰਹੇ ਹੋ, ਲੋਕਾਂ ਨੂੰ ਮੱਥਾ ਕਿਉਂ ਟਿਕਾ ਰਹੇ ਹੋ?
ਖੜਨਾ ਸੀ ਜੀ, ਜੇ ਉਹ ਸੱਚੇ ਸੀ ਉਹਨਾਂ ਨੇ ਖੜਨਾ ਸੀ, ਭੱਜੇ ਕਿਉਂ?
ਖੜਨਾ ਸੀ ਉਹਨਾਂ ਨੇ।
ਉਹ ਉਹ ਨਾਲ ਦੀ ਨਾਲ ਭੱਜੇ, ਤੁਸੀਂ ਦੇਖਿਆ?
ਹਾਂ, ਮੈਂ ਦੇਖਿਆ ਜੀ।
ਤੁਸੀਂ ਉੱਥੇ ਸਾਡੇ
ਸੀ ਨਾ, ਜੇ ਉਹ ਸੱਚੇ ਸੀ ਉਹਨਾਂ ਨੇ ਖੜਨਾ ਸੀ ਫਿਰ।
ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਸਿੱਖ ਕੌਮ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਪਹੁੰਚਦੀ ਹੈ,
ਹੂੰ। ਹੂੰ।
ਹੂੰ।
ਪਰ ਲੋਕਾਂ 'ਚ ਇੰਨਾ ਉਤਸ਼ਾਹ ਜਾਂ ਇੰਨੀ ਸਰਧਾ ਜਾਂ ਇੰਨਾ ਦੁੱਖ ਛੋਟੇ ਸਾਹਿਬਜ਼ਾਦਿਆਂ ਪ੍ਰਤੀ ਅੰਦਰ ਮੱਥਾ ਟੇਕਣ ਦੇ ਲਈ ਨਹੀਂ ਹੈ ਜਿੰਨਾ ਇੱਥੇ ਹੈ, ਇਸ ਜਗ੍ਹਾ ਤੇ ਹੈ। ਇਹਦਾ ਕਾਰਨ ਕੀ ਹੈ? ਇੱਥੇ ਆਪਣੇ ਆਪ ਨੂੰ ਦੀਵਾਨ ਟੋਡਰ ਮੱਲ ਜੀ ਦੀ ਵੰਸ਼ ਚੋਂ ਇੱਕ ਇਨਸਾਨ ਹੈ ਜਿਹੜਾ ਦੱਸ ਰਿਹਾ ਕਿ ਮੈਂ ਦੀਵਾਨ ਟੋਡਰ ਮੱਲ ਜੀ ਦੀ ਵੰਸ਼ ਚੋਂ ਹਾਂ।
ਹੂੰ।
ਹੂੰ।
ਉਹਨਾਂ ਦੇ ਨਾਲ ਕੋਈ ਸਵਾਲ ਕਰਨੇ ਸੀ, ਕਿਉਂਕਿ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਹਰ ਸਾਲ ਹੀ ਇਦਾਂ ਹੁੰਦਾ ਹੈ ਕਿ ਸੋਸ਼ਲ ਮੀਡੀਆ ਤੇ ਦੋ ਚਾਰ ਵੀਡੀਓ ਵਾਇਰਲ ਹੁੰਦੀਆਂ ਨੇ ਤੇ ਲੋਕਾਂ ਦੇ ਮਨ 'ਚ ਸ਼ੰਕਿਆ ਖੜਾ ਹੁੰਦੀ ਹੈ, ਕਿਉਂਕਿ ਦੀਵਾਨ ਟੋਡਰ ਮੱਲ ਜੀ ਖੁਦ ਇਹ ਗੱਲ ਕਹਿ ਕੇ ਗਏ ਸੀ ਕਿ ਮੇਰੇ ਪਰਿਵਾਰ ਚੋਂ ਜਾਂ ਮੇਰੀ ਅੰਸ਼ ਵੰਸ਼ ਚੋਂ ਕੋਈ ਵੀ ਅੱਗੇ ਆ ਕੇ ਇਦਾਂ ਪ੍ਰਚਾਰ ਜਾਂ ਆਪਣਾ ਨਾਮ ਨਾ ਨਹੀਂ ਖੱਟੇਗਾ ਕਿ ਮੈਂ ਮੈਂ ਨਹੀਂ ਪੈਦਾ ਹੋਏਗੀ।
ਹਾਂ, ਕਹਿੰਦੇ ਸੀ ਅਸੀਂ ਦੁੱਧ ਦਾ ਸਟਾਲ ਲਾਇਆ।
ਜੇ ਮੈਂ ਪੈਦਾ ਹੋ ਗਈ ਤਾਂ ਜਿਹੜੀ ਮੇਰੀ ਸੇਵਾ ਹੈ, ਮੋਹਰਾਂ ਖੜੀਆਂ ਕਰਕੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦਾ ਜਿਹੜਾ ਸੰਸਕਾਰ ਕੀਤਾ ਸੀ ਉਹਨਾਂ ਨੇ ਵੀ, ਉਹ ਖਤਮ ਹੋ ਜਾਏਗਾ।
ਹਾਂ। ਉਹ ਸੇਵਾ।
ਹੂੰ।
ਖੁਦ ਉਹਨਾਂ ਨੇ, ਦੀਵਾਨ ਟੋਡਰ ਮੱਲ ਜੀ ਨੇ ਇਤਿਹਾਸ ਦੇ ਵਿੱਚ ਜਿੱਦਾਂ ਲਿਖਿਆ ਹੋਇਆ ਹੈ, ਬਾਬਾ ਮੋਤੀ ਰਾਮ ਮਹਿਰਾ ਜੀ ਨਾਲ ਵਾਰਤਾਲਾਪ ਹੁੰਦੀ ਹੈ ਜਿਵੇਂ ਉਹਨਾਂ ਦੀ, ਉਹ ਇਤਿਹਾਸਕਾਰਾਂ ਦੇ ਅਨੁਸਾਰ ਦੀਵਾਨ ਟੋਡਰ ਮੱਲ ਜੀ ਦੀ ਅੰਸ਼ ਵੰਸ਼ ਜਿਹੜੇ ਜ਼ਿਲ੍ਹਾ ਸੰਗਰੂਰ ਦੇ ਨੇੜੇ ਭਵਾਨੀਗੜ੍ਹ ਕਾਕੜਾ ਪਿੰਡ ਦੇ ਬੈਕਗ੍ਰਾਉਂਡ ਜਿਹੜੀ ਦੱਸੀ ਜਾ ਰਹੀ ਹੈ ਦੀਵਾਨ ਟੋਡਰ ਮੱਲ ਜੀ ਦੀ। ਤੇ ਇੱਥੇ ਜਿਹੜਾ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਦੁੱਧ ਦਾ ਇੱਥੇ ਲੰਗਰ ਲਾਇਆ ਹੋਇਆ, ਕਦੇ ਉਹ ਕਹਿੰਦੇ ਆ ਕਿ ਮੈਨੂੰ ਸੁਪਨੇ 'ਚ ਆ ਕੇ ਗੁਰੂ ਗੋਬਿੰਦ ਸਿੰਘ ਜੀ ਕਹਿ ਕੇ ਗਏ ਆ ਕਿ ਭਾਈ ਤੁਸੀਂ ਫਰੂਟ ਦਾ ਲੰਗਰ ਲਾਉਣਾ, ਲੋਕਾਂ ਨੂੰ ਚਾਟ ਖਵਾਉਣੀ ਹੈ। ਹਾਲਾਂਕਿ ਸਿੱਖ ਧਰਮ ਦੇ ਵਿੱਚ ਪਖੰਡ ਦੀ ਕੋਈ ਸਥਾਨ ਥਾਂ ਨਹੀਂ ਹੈ। ਸਿੱਖ ਧਰਮ ਦੇ ਵਿੱਚ ਪਖੰਡ ਲਈ ਕੋਈ ਥਾਂ ਨਹੀਂ ਹੈ। ਅੱਜ ਮੈਂ ਕਹਿ ਦਿਆਂ ਕਿਸੇ ਨੂੰ ਕਿ ਮੈਨੂੰ ਸੁਪਨੇ 'ਚ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਕੇ ਗਏ ਕਿ ਕੱਲ ਨੂੰ ਭਾਈ ਤੁਸੀਂ ਲੋਕਾਂ ਨੂੰ ਚਾਹ ਦਾ ਲੰਗਰ ਲਾਉਣਾ, ਤੇ ਇਹ ਪਖੰਡ ਹੀ ਹੋਏਗਾ, ਸੱਚ ਨਹੀਂ ਹੋਏਗਾ, ਕਿਉਂਕਿ ਗੁਰੂ ਮਹਾਰਾਜ ਜੀ ਕਿਸੇ ਨੂੰ ਆ ਕੇ ਚਾਟ, ਉਸ ਸਮੇਂ ਜਦੋਂ ਗੁਰੂ ਮਹਾਰਾਜ ਹੁੰਦੇ ਸੀ ਉਸ ਸਮੇਂ ਚਾਟ ਸ਼ਬਦ ਹੀ ਨਹੀਂ ਹੁੰਦਾ ਸੀ।
ਹੂੰ। ਹਾਂ।
ਇਹ ਬਾਅਦ ਦੇ ਵਿੱਚ ਪੈਦਾ ਹੋਏ ਸ਼ਬਦ ਨੇ ਚਾਟ ਦਾ ਲੰਗਰ। ਸੋ ਸਾਡੇ ਮਨ 'ਚ ਕੁਝ ਸ਼ੰਕਿਆ ਸੀ, ਅਸੀਂ ਇਹਨਾਂ ਤੋਂ ਦੋ ਚਾਰ ਸਵਾਲ ਜਵਾਬ ਇਹ ਕਰਨੇ ਸੀ, ਕਿਉਂਕਿ ਸਾਡੀ ਸਿੱਖ ਕੌਮ ਨੂੰ ਹਰ ਵਾਰੀ ਕੋਈ ਨਾ ਕੋਈ ਡੀਪ ਸਟੇਟ ਦਾ ਬੰਦਾ ਆ ਕੇ ਬਰਗਲਾ ਲੈਂਦਾ, ਔਰ ਸਾਡੇ ਲੋਕ ਇੱਥੇ ਮੱਥਾ ਟੇਕਣ ਦੇ ਲਈ ਐਵੇਂ ਤਰਸ ਰਹੇ ਆ ਜਿਵੇਂ ਅੰਦਰ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਵੇ, ਤੇ ਇਹ ਕਹਿ ਰਹੇ ਆ ਕਿ ਅਸੀਂ ਅੰਦਰ ਮੱਥਾ ਟੇਕਣ ਜਾਣਾ।
ਹੂੰ। ਹੂੰ। ਹੂੰ।
ਅੰਦਰ ਮੱਥਾ ਕਿਸ ਨੂੰ ਟੇਕਣਾ? ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਇੱਥੇ ਪ੍ਰਕਾਸ਼ ਨਹੀਂ ਹੈ। ਔਰ ਜੋ ਸਾਡੀ ਸ਼ੰਕਿਆ ਸੀ ਅਸੀਂ ਉਸ ਨੂੰ ਹੱਲ ਕਰਨਾ ਚਾਹੁੰਦੇ ਸੀ, ਸੰਗਤਾਂ ਦੇ ਸਾਹਮਣੇ ਉਹ ਸਵਾਲ
ਮੱਥਾ ਉਸ ਬੰਦੇ ਨੂੰ ਟੇਕਣਾ ਸੀ ਉਹਨੂੰ ਜੀ ਦਰਸ਼ਨ ਹੋ ਗਏ ਨੇ।
ਮੈਨੂੰ ਲੱਗਦਾ ਉਸ ਬੰਦੇ ਨਾਲ ਮਿਲਣ ਵਾਸਤੇ ਖਲੋਤੇ ਹੋਣਗੇ ਨਾ ਸਾਰੇ।
ਜਵਾਬ ਕਰਨੇ ਸੀ। ਪਰ ਸੱਚਾ ਇਨਸਾਨ ਕਦੇ ਵੀ
ਲੁਕਦਾ ਨਹੀਂ ਬੰਦਾ, ਨਹੀਂ ਭੱਜਦਾ।
ਸਵਾਲਾਂ ਜਵਾਬਾਂ ਤੋਂ ਨਹੀਂ ਭੱਜਦਾ। ਸੱਚਾ ਇਨਸਾਨ ਹਮੇਸ਼ਾ ਸਵਾਲਾਂ ਦਾ ਜਵਾਬ ਦਿੰਦਾ ਹੈ।
ਹੂੰ
ਪਰ ਦੀਵਾਨ ਟੋਡਰ ਮੱਲ ਜੀ ਦਾ ਮਹਾਨ ਉਹਨਾਂ ਲੋਕ ਸ਼ਹੀਦਾਂ ਦਾ ਨਾਮ ਵਰਤ ਕੇ ਆਪਣੇ ਆਪ ਨੂੰ ਫੇਮਸ ਕਰਨ ਵਾਲੇ ਕੁਝ ਲੋਕ ਅਜੇ ਵੀ ਸਾਡੀ ਸਿੱਖ ਕੌਮ ਦੇ ਵਿੱਚ ਦਖਲਅੰਦਾਜ਼ੀਆਂ ਕਰ ਰਹੇ ਨੇ।
ਹੂੰ ਹੂੰ
ਨਿਰਪੱਖ ਪੋਸਟ ਦੇ ਲਈ ਮੈਂ ਜਗਤਾਰ ਸਿੰਘ, ਕੈਮਰਾਮੈਨ ਅਸ਼ੋਕ ਦੇ ਨਾਲ ਫਤਿਹਗੜ੍ਹ ਸਾਹਿਬ, ਸਰਹੰਦ।
ਹਾਂ ਹਾਂ
ਧੰਨਵਾਦ। ਦੀਵਾਨ
ਅੱਛਾ, ਦੇਖ ਲਓ ਕਿ ਉਹ ਆਪਣੇ ਆਪ ਨੂੰ ਮਤਲਬ ਕਹਿ ਰਹੇ ਸੀ ਕਿ ਮੈਂ ਉਹਨਾਂ ਦੀ ਫੈਮਿਲੀ ਵਿੱਚੋਂ ਆ, ਉਹਨਾਂ ਹਾਂ ਉਹਨਾਂ ਦੀ ਨਸਲ ਵਿੱਚੋਂ ਆ।
ਹਾਂ ਹਾਂ, ਟੋਡਰ ਮੱਲ ਦੀ ਨਸਲ ਵਿੱਚੋਂ ਆ। ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਇੰਨੇ ਸੌ ਸਾਲ ਪਹਿਲੇ ਨਸਲ ਵਿੱਚੋਂ ਕੋਈ ਬੰਦਾ।
ਸਹੀ ਗੱਲ ਆ, ਕਿਉਂਕਿ ਹਿਸਟਰੀ ਵੇਖੀ ਹੈ ਨਾ, ਉਹਨਾਂ ਦੀ ਤੇ ਸਾਰੀ ਮੈਨੂੰ ਲੱਗਦਾ ਫੈਮਿਲੀ ਖਤਮ ਹੋ ਗਈ ਸੀ ਜਾਂ ਕਿਵੇਂ।
ਹਾਂ, ਔਰ ਨਾਲੇ ਜੋ ਉਹ ਕਹਿ ਰਿਹਾ ਕਿ ਉਹਨਾਂ ਨੇ ਮੈਨੂੰ ਆ ਕੇ ਖ਼ਵਾਬ ਦੇ ਵਿੱਚ ਆਖਿਆ ਹੈ ਕਿ ਚਾਟ ਦਾ ਲੰਗਰ ਲਾਓ। ਉਸ ਜ਼ਮਾਨੇ 'ਚ ਚਾਟ ਥੋੜਾ ਜਿਹਾ ਡਾਊਟ ਹੁੰਦਾ ਹੈ ਕਿ ਉਸ ਜ਼ਮਾਨੇ 'ਚ ਚਾਟ ਤੇ ਨਹੀਂ ਹੋਏਗੀ।
ਹਮ ਇਹਦੇ ਤੋਂ ਵੀ ਥੋੜਾ ਜਿਹਾ
ਚਲੋ ਅਸੀਂ ਹਾਂ, ਚਾਟ ਤੇ ਨਹੀਂ ਉਸ ਜ਼ਮਾਨੇ, ਚਲੋ ਫਰੂਟ ਤੇ ਮੰਨਿਆ ਜਾ ਸਕਦਾ ਕਿ ਫਰੂਟ ਤੇ ਹੁੰਦੇ ਹੋਣਗੇ ਉਦੋਂ।
ਐਵੇਂ ਦਾ ਲਫ਼ਜ਼ ਤੇ ਨਹੀਂ ਹੁੰਦੇ ਹੋਣਗੇ ਚਾਟ ਵਗੈਰਾ। ਹਮ ਬਿਲਕੁਲ।
ਤੇ ਲੇਕਿਨ ਚਾਟ ਦਾ ਲਫ਼ਜ਼ ਮੈਨੂੰ ਨਹੀਂ ਲੱਗਦਾ ਕਿ ਉਦੋਂ ਯੂਜ਼ ਕੀਤਾ ਗਿਆ ਹੈਗਾ।
ਦੇਖੋ, ਅ, ਦਰਸ਼ਨ ਹੋ ਜਾਣੇ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਕਿਸੇ ਨੂੰ ਦਰਸ਼ਨ ਹੁੰਦੇ ਆ।
ਹੂੰ
ਜ਼ਾਹਿਰ ਹੈ ਅਗਰ ਕੋਈ ਬਹੁਤ ਜ਼ਿਆਦਾ ਨੇਕ ਬੰਦਾ ਹੋਵੇ ਤੇ ਉਹਨੂੰ ਦਰਸ਼ਨ ਹੋ ਵੀ ਸਕਦੇ, ਜਿਵੇਂ ਆਪਾਂ ਕਹੀਦਾ ਕਿ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਦੀਦਾਰ ਨਸੀਬ ਹੁੰਦਾ ਸਾਨੂੰ।
ਹੋ ਵੀ ਜਾਂਦੇ ਨੇ। ਹਾਂ, ਮੇਰੀ ਫੁੱਫੋ ਨੇ ਮਾਸ਼ਾਅੱਲਾ ਉਹਨਾਂ ਨੂੰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ਿਆਰਤ ਹੋਈ ਹੈ ਮਾਸ਼ਾਅੱਲਾ।
ਹਾਂ। ਸੱਲੱਲਾਹੁ ਅਲੈਹਿ ਵਸੱਲਮ।
ਉਹਨਾਂ ਨੇ ਆਖਿਆ ਕਿ ਹੁਣ ਉਹ ਮਾਸ਼ਾਅੱਲਾ ਫੇਰ ਅਗਲੇ ਮਹੀਨੇ ਉਮਰੇ ਤੇ ਜਾ ਰਹੇ ਨੇ।
ਅੱਛਾ, ਮਾਸ਼ਾਅੱਲਾ ਮਾਸ਼ਾਅੱਲਾ।
ਤੇ ਮਾਸ਼ਾਅੱਲਾ ਉਹ ਮਾਨੋ ਤੇ ਇਹ ਹੁੰਦਾ ਹੈ ਕਿ ਇਹ ਹਾਂ ਹਾਂ
ਲੇਕਿਨ ਲੇਕਿਨ ਅਗਰ ਦੀਦਾਰ, ਇਹੀ ਤੇ ਮੈਂ ਕਹਿਣ ਡਈ ਕਿ ਦੀਦਾਰ ਹੋ ਸਕਦਾ ਹੈ, ਦਰਸ਼ਨ ਹੋ ਸਕਦੇ ਨੇ, ਲੇਕਿਨ ਫਿਰ ਉਹਨਾਂ ਨੂੰ ਐਵੇਂ ਜਾਣਾ ਨਹੀਂ ਸੀ ਚਾਹੀਦਾ।
ਹਾਂ, ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ ਕਿ ਉਹਨਾਂ ਨੂੰ ਫਿਰ ਕੀ ਕੀ ਉਹਨਾਂ ਨੇ ਕੀ ਵੇਖਿਆ ਖੁਆਬ ਵਿੱਚ, ਕਿਸ ਤਰ੍ਹਾਂ ਆਪਣਾ ਪੂਰਾ ਖੁਆਬ ਸੁਣਾਉਂਦੇ, ਫਿਰ ਸੰਗਤਾਂ ਉਹਨਾਂ ਦੇ ਕੋਲ ਜਾ ਕੇ ਚਲੋ ਉਹਨਾਂ ਕੋਲੋਂ ਪੁੱਛਦੀਆਂ ਕਿ ਉਹਨਾਂ ਨੇ ਹਾਂ ਹਾਂ ਹਾਂ
ਫਿਰ ਉਹਨਾਂ ਨੂੰ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ। ਹਾਂ ਹਾਂ। ਜਿਹੜੇ ਲੋਕ ਉੱਥੇ ਦੀਦਾਰ ਵਾਸਤੇ ਖੜੇ ਨੇ, ਅੱਗੋਂ ਉਹਨਾਂ ਦੇ ਦੀਦਾਰ, ਉਹਨਾਂ ਦੀ ਗੱਲਬਾਤ ਕਰਨ ਵਾਸਤੇ ਕਿ ਤੁਹਾਨੂੰ ਕਿਵੇਂ ਦਾ ਦੀਦਾਰ ਹੋਇਆ ਜਾਂ ਕਿਵੇਂ ਦਰਸ਼ਨ ਹੋਏ ਜਾਂ ਤੁਸੀਂ ਕੀ ਵੇਖਿਆ, ਲੋਕ ਤੇ ਇਸ ਚਾਹਤ ਨਾਲ ਖੜੇ ਨੇ ਨਾ।
ਹਾਂ ਹਾਂ, ਕਿ ਪੁੱਛਣ ਵਾਸਤੇ ਉਹਨਾਂ ਕੋਲੋਂ।
ਬਿਲਕੁਲ।
ਲੇਕਿਨ ਉਹ ਮੀਡੀਆ ਦੀਆਂ ਗੱਲਾਂ ਤੋਂ ਨੱਸ ਗਏ ਨੇ ਜਾਂ ਲੋਕ ਉਹਨਾਂ ਨੂੰ ਲੈ ਗਏ ਨੇ ਉੱਥੋਂ, ਕਿਉਂ ਫਿਰ ਉਹ ਕਹਿ ਰਹੇ ਨੇ ਕਿ ਹਰ ਸਾਲ ਹੀ ਕੁਛ ਪਖੰਡੀ ਲੋਕਾਂ ਦਾ ਵੀ ਕੰਮ ਹੁੰਦਾ ਹੈ ਕੁਛ ਕਿ ਦੂਸਰੀ ਜਗ੍ਹਾ ਤੋਂ ਆ ਕੇ ਹਾਂ
ਹੂੰ ਹੂੰ ਹਾਂ, ਇਹ ਗੱਲ ਤੇ ਹੈ। ਫੇਮਸ ਹੋਣ ਵਾਸਤੇ ਜਾਂ ਪਤਾ ਨਹੀਂ ਹੁਣ ਇਹਦੇ 'ਚ ਕਿੰਨੀ ਕੁ ਸੱਚਾਈ ਆ, ਇਹ ਤੇ ਹੁਣ ਜਿਹੜੇ ਉੱਥੇ ਲੋਕ ਮੌਜੂਦ ਨੇ ਜਿਹੜੇ ਉਹੀ ਦੱਸ ਸਕਦੇ ਨੇ, ਕਿਉਂਕਿ ਸਾਡੇ ਕੋਲ ਤੇ ਇੱਕ ਪੋਸਟ ਆਈ, ਸਾਨੂੰ ਅ, ਵੀਰੇ ਨੇ ਕਮੈਂਟ ਕੀਤਾ ਕਿ ਤੁਸੀਂ ਇਹ ਵੀਡੀਓ ਲਾਜ਼ਮੀ ਵੇਖੋ ਕਿ ਐਵੇਂ ਵੀ ਹੋ ਰਿਹਾ ਵਾ ਉੱਥੇ, ਅ, ਜਿੱਥੇ ਮਤਲਬ ਲੰਗਰ ਲੱਗੇ ਜਾ ਰਹੇ ਨੇ, ਸੰਗਤਾਂ ਆਈਆਂ ਨੇ ਅਨੰਦਪੁਰ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ, ਉੱਥੇ ਮਤਲਬ ਐਵੇਂ ਦੇ ਵੀ ਲੋਕ ਉੱਥੇ ਆ ਰਹੇ ਨੇ।
ਇਹ ਸਾਡੇ ਵੀਰ ਹੀ ਸਾਨੂੰ ਦੱਸ ਸਕਦੇ ਨੇ। ਹਾਂ ਹਾਂ ਹੂੰ ਹੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਹਾਂ। ਹੂੰ
ਔਰ ਦੇਖੋ ਹੁਣ ਪਤਾ ਨਹੀਂ ਇਹਦੇ 'ਚ ਕਿੰਨੀ ਕੁ ਸੱਚਾਈ ਆ।
ਉਹਨਾਂ ਨੂੰ ਪਤਾ ਹੈ ਕਿ ਹੁਣ ਇੰਨੀ ਤੇ ਇੱਥੇ ਸੰਗਤ ਹੈ ਤੇ ਇਹ ਫੇਮਸ ਹੋਣ ਦਾ ਸਭ ਤੋਂ ਅੱਛਾ ਤਰੀਕਾ ਤਰੀਕਾ ਹੈ।
ਹੂੰ ਹਾਂ, ਹੋ ਸਕਦਾ।
ਹੋਰ ਐਵੇਂ ਤੇ ਫੇਮਸ ਨਹੀਂ ਹੋ ਸਕਦਾ ਕੋਈ।
ਹੂੰ
ਹੁਣ ਜਿੰਨਾ ਇਰਦ ਗਿਰਦ ਉਹਨਾਂ ਦੇ ਰਸ਼ ਲੱਗ ਗਿਆ, ਸਾਨੂੰ ਉਹਦੇ ਇਸ ਰਿਐਲਿਟੀ ਦਾ ਕੁਝ ਪਤਾ ਨਹੀਂ ਹੈ।
ਹਾਂਜੀ।
ਵੈਸੇ ਇੱਕ ਗੱਲ ਯਕੀਨ ਨਾ ਕਰਨ ਵਾਲੀ ਹੈ ਕਿ ਇੰਨੇ ਸੌ ਸਾਲ ਪੁਰਾਣੇ ਨਸਲ ਕੋਈ ਹਦੇ ਹੋਵੇ, ਮੈਨੂੰ ਨਹੀਂ ਲੱਗਦਾ।
ਹਾਂ, ਇਹਨਾਂ ਦੀ ਇਹ ਜਿਹੜੇ ਬ- ਜਿਹੜੇ ਕਰ ਰਹੇ ਨੇ ਨਾ ਦਾਅਵਾ ਕਿ ਮੈਨੂੰ ਦਰਸ਼ਨ ਹੋਏ ਆ ਐਵੇਂ ਮੈਂ ਦੀਵਾਨ ਟੋਡਰ ਮੱਲ ਦੀ, ਇਹਨਾਂ ਦੀ ਵੀਡੀਓਜ਼ ਪਹਿਲੇ ਮੇਰੇ ਸਾਹਮਣੇ ਹੁੰਦੀਆਂ ਸੀ ਤੇ ਮੈਂ ਸਮਝਦੀ ਸੀ ਸ਼ਾਇਦ ਵਾਕਈ ਕੋਈ ਇਹ ਮਤਲਬ ਹੋਰ, ਤੇ ਬਾਕੀ ਜਿਹੜੀ ਮਜ਼ੀਦ ਸ਼ਾਇਦ ਅਗਰ ਕੋਈ ਹੋਏਗੀ ਨਾ ਤੇ ਵੀਡੀਓ ਸਾਹਮਣੇ ਆ ਹੀ ਜਾਏਗੀ ਆਪਣੇ, ਕਿ ਅਗਰ ਮਜ਼ੀਦ ਇਸ ਤੋਂ ਬਾਅਦ ਉਹਨਾਂ ਦਾ ਵੀ ਕੋਈ ਬਿਆਨ ਆਏਗਾ।
ਹੂੰ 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 ਹਾਂ, ਸਾਹਮਣੇ ਆ ਜਾਏਗੀ। ਨਹੀਂ, ਵੈਸੇ ਵੀ ਸਾਡੇ ਵੀਵਰਸ ਜਿਨ੍ਹਾਂ ਨੂੰ ਜ਼ਿਆਦਾ ਪਤਾ ਹੈ, ਉਹ ਸਾਨੂੰ ਦੱਸਣਗੇ।
ਹਾਂਜੀ।
ਸਾਡੇ ਰਾਜਵੀਰ ਬਰਾੜ ਭਾਜੀ, ਉਹਨਾਂ ਨੂੰ ਜ਼ਿਆਦਾ ਨੌਲੇਜ ਹੁੰਦਾ ਇਸ ਚੀਜ਼ ਦੇ ਬਾਰੇ 'ਚ, ਉਹ ਸਾਨੂੰ ਜ਼ਰੂਰ, ਹਾਂ, ਨਾਲੇ ਉਹਨਾਂ ਦੇ ਇਲਾਕੇ ਦੀ ਵੀਡੀਓ, ਨਾਲੇ ਉਹ ਸਾਨੂੰ ਇਸ ਚੀਜ਼ ਦੇ ਬਾਰੇ 'ਚ ਜ਼ਿਆਦਾ ਆਗਾਹੀ ਦੇਣਗੇ ਕਿ ਵਾਕਈ ਉਹਨਾਂ ਦੀ ਨਸਲ ਦਾ ਕੋਈ ਬੰਦਾ ਹਜੇ ਤੱਕ ਹੈਗਾ ਹੈ ਕਿ ਨਹੀਂ।
ਹਾਂਜੀ, ਉਹਨਾਂ ਨੂੰ ਜ਼ਿਆਦਾ ਨੌਲੇਜ ਹੁੰਦਾ, ਹਾਂ, ਨਾਲੇ ਉਹਨਾਂ ਦੇ ਇਲਾਕੇ ਦੀ ਵੀਡੀਓ ਆ। ਹਾਂਜੀ।
ਮੈਨੂੰ ਨਹੀਂ ਵੈਸੇ ਇੰਨੀ ਸੌ ਸਾਲ ਪੁਰਾਣੀ ਗੱਲ, ਕਿਉਂਕਿ ਸਤਾਰਾਂ ਸੌ ਇੱਕ ਜਾਂ ਦਸ ਦੀ ਉਦੋਂ ਗੱਲ ਕਰਦੇ ਸੀ ਜਦੋਂ,
ਹੂੰ। ਹਾਂਜੀ, ਸਤਾਰਾਂ ਸੌ ਸੱਤਰ ਚ ਤੇ ਬੰਦਾ ਸਿੰਘ ਬਹਾਦਰ ਆਏ ਸੀ।
ਹਾਂ, ਸੱਤਰ 'ਚ, ਤੇ ਉਸ ਤੋਂ ਬਾਅਦ ਹੁਣ ਤੱਕ ਦੋ ਸਦੀਆਂ ਤੇ ਮੈਨੂੰ ਲੱਗਦਾ ਹੋਰ ਦੁਬਾਰਾ ਆ ਗਈਆਂ ਨੇ।
ਹੂੰ। ਹਾਂਜੀ।
ਤੇ ਲੇਕਿਨ ਔਖਾ ਕੰਮ ਹੀ ਹੈ, ਪਤਾ ਨਹੀਂ ਅੱਗੇ।
ਹੂੰ।
ਵੈਸੇ ਯਕੀਨ ਕਰਨ ਵਾਲੀ ਗੱਲ ਵੈਸੇ ਮੈਨੂੰ ਤੇ ਨਹੀਂ ਯਕੀਨ ਆ ਰਿਹਾ ਕਿ ਹੋਏਗਾ, ਲੇਕਿਨ ਪਤਾ ਨਹੀਂ ਅੱਗੇ ਜੋ ਰੱਬ ਨੂੰ ਬਿਹਤਰ ਪਤਾ ਹੈ ਕਿ ਬਾਤ ਰੱਬ ਨੂੰ ਬਿਹਤਰ ਪਤਾ ਹੈ।
ਹਾਂ, ਰੱਬ ਨੂੰ ਬਿਹਤਰ ਪਤਾ, ਬਿਲਕੁਲ। ਤੇ ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਜਿਹੜੇ ਜਿਹੜੇ ਤੁਹਾਨੂੰ ਅਹ, ਮਤਲਬ ਇਸ ਡਿਟੇਲ ਦਾ ਅਗਰ ਕਿਸੇ ਵੀਰੇ ਨੂੰ ਪਤਾ ਹੈ, ਸਾਨੂੰ ਕਮੈਂਟ ਕਰਕੇ ਦੱਸੋ।
ਹਾਂ,
ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ।
ਰੱਬ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।